ਨੇ ਧੰਨਵਾਦ ਹੈ। ਆਓ ਸਾਢੇ ਸਤਾਰਾਂ ਤੇ ਅਠਾਰਾਂ ਨੰਬਰਾਂ ਦੇ ਨਾਲ ਆ ਜਿਹੜਾ ਸੈਮੀ ਮੈਚ ਖੇਡਿਆ ਜਾਣਾ ਹੈ, ਸਾਢੇ ਸਤਾਰਾਂ ਤੇ ਅਠਾਰਾਂ ਨੰਬਰ ਹੋਣਗੇ।
ਸਾਢੇ ਸਤਾਰਾਂ ਤੇ ਅਠਾਰਾਂ ਦੇ ਨਾਲ ਜਿਹੜਾ ਇਹ SEMI FINAL ਮੁਕਾਬਲਾ ਖੇਡਿਆ ਜਾਊ। ਨੋਟ ਕਰੋ, ਚੌਵੀ ਤੇ ਪੱਚੀ feburary ਦਿੜਬੇ ਦੇ Kabaddi Cup ਦੀ ਹੈ। ਚੌਵੀ ਤਰੀਕ ਨੂੰ ਪਿਓਰ ਓਪਨ ਦੀਆਂ ਟੀਮਾਂ ਖੇਡਣਗੀਆਂ। kabaddi ਨੂੰ ਪ੍ਰਫੁੱਲਤ ਕਰਨ ਵਾਸਤੇ ਬਹੁਤ ਵੱਡਾ ਬਾਈ ਕਰਨ ਕਮਾਂਡਰਾਂ ਵੱਲੋਂ, ਬਾਈ ਚਮਕੌਰ ਕਮਾਨ, ਬਾਈ ਪਾਲੇ ਹੋਰਾਂ ਵੱਲੋਂ, ਕਸ਼ਮੀਰਾ ਥਾਣੇਦਾਰ ਜੀ ਉਹਨਾਂ ਵੱਲੋਂ ਵੱਡੇ ਉਪਰਾਲੇ ਹੈ। ਕਹਿੰਦੇ ਪੱਚੀ feburary ਨੂੰ ਮੇਜਰ ਲੀਗ ਖੇਡੂ, SEMI FINAL ਦੇ ਵਿੱਚ ਚਾਰ ਮੋਟਰਸਾਈਕਲ ਹੋਣਗੇ, ਫਾਈਨਲ ਦੇ ਵਿੱਚ ਬੁਲਟ ਹੋਣਗੇ। ਬੱਬੂ ਮਾਨ ਦਾ ਖੁੱਲਾ ਖਾੜਾ ਹੋਊ। ਉਹ ਸੋਹਣਿਆ ਮੁਕਾਬਲਾ ਸ਼ੁਰੂ ਕਰਵਾ ਦਿਓ।
ਭੋਲਾ ਧਨੌਰੀ ਵਾਲਾ ਜਿੱਥੇ ਵੀ ਆਵਾਜ਼ ਸੁਣਦਾ ਜਲਦੀ ਆ ਜਾਵੇ। ਭੋਲਾ ਧਨੌਰੀ ਵਾਲਾ ਮਨੀ ਅੱਜ ਪਹਿਲੀ ਵਾਰ ਹੋਇਆ, ਨਹੀਂ ਤੇ ਟੀਮ ਪਹਿਲੇ ਹੀ ਆ ਕੇ ਖੜ ਜਾਂਦੀ ਹੈ। ਅੱਜ ਥੋੜਾ ਜਿਹਾ ਲੇਟ ਹੋ ਰਿਹਾ ਪਲੇਅਰ, ਕੋਈ ਗੱਲ ਨਹੀਂ। ਭੋਲਾ ਜਿੱਥੇ ਵੀ ਆਵਾਜ਼ ਸੁਣਦਾ ਕਿਰਪਾ ਕਰਕੇ ਆ ਜਾਵੇ। ਇੱਧਰ ਸਾਡੇ ਵੀਰ ਬਹੁਤ ਹੀ ਸਤਿਕਾਰਯੋਗ ਹਾਕਾਂ ਵਾਲੀਏ ਜੱਗੂ ਦੇ ਤਿੰਨ ਜੱਫੇ ਦਵਿੰਦਰ ਸਿੰਘ ਜੀ ਬੜਾਲੀ ਵਾਲੇ ਯੂਕੇ ਤੋਂ, ਭਗਤ ਸਿੰਘ ਜੀ ਮੰਡੇਰ, ਨਾਲ ਸਾਡੇ ਇੰਕੂ ਇਟਲੀ ਵਾਲੇ, ਇਨੂ ਇਟਲੀ ਵਾਲੇ ਮਨੀ ਧਨੌਰੀ ਦੇ ਦੋ ਜੱਫੇ, ਦਵਿੰਦਰ ਬੜਾਲੀ ਤੇ ਭਗਤ ਸਿੰਘ ਜੀ ਮੰਡੇਰ, ਉਹਨਾਂ ਵੱਲੋਂ ਹਾਕਾਂ ਵਾਲੀਏ ਜੱਗੂ ਦੇ ਤਿੰਨ ਜੱਫੇ ਇਕੱਤੀ ਸੌ ਦੇ, ਇੰਕੂ ਇਟਲੀ ਵੱਲੋਂ ਮਨੀ ਧਨੌਰੀ ਦੇ ਦੋ ਜੱਫੇ ਇਕੱਤੀ ਸੌ ਦੇ ਜੀ।
ਆਓ ਕਹਿੰਦੇ ਯਸ਼ਨ ਮੇਰੇ ਵੀਰੋ ਆਲਮਗੀਰੀਆ kabaddi ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਬਿੱਲਾ ਖੜਾ, ਚਾਂਪਾ ਖੜਾ, ਪ੍ਰਗਟ ਖੜਾ। ਉਹ ਮੁਕਾਬਲਾ ਸਖਤ ਆ। ਉਹ ਸੰਧੂਆ, ਉਹ ਵੇਖਦੇ ਆ ਪਹਿਲੀ kabaddi ਤੇ ਆਲਮਗੀਰੀਆ ਯਸ਼ਨ ਨੂੰ ਜੱਫਾ ਨੌ ਪੁੱਛ ਕੇ ਦੱਸ ਮੁੰਡੇ ਦਾ, ਨਵੀਨ ਕੌਰ ਦੀ ਉਮਰ ਦਾ ਮੁੰਡਾ ਅੱਜ ਵੱਡੇ ਮੱਲ ਨੂੰ ਫੜ ਗਿਆ ਉਹ ਸਵਰਨਿਆ।
ਔਰ ਰਾਜਵਿੰਦਰ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਪਹਿਲਾ ਜੱਫਾ ਰਾਜਵਿੰਦਰ ਨੇ ਲਾ ਕੇ ਯਸ਼ ਨੂੰ ਮੇਰੇ ਵੀਰੋ ਬੱਲੇ ਬੱਲੇ ਕਰਵਾ ਦਿੱਤੀ ਹੈ ਤੇ ਅਗਲੀ ਰੇਡ ਮਕੰਦਪੁਰ ਦੇ ਰਾਹੁਲ ਨੇ ਪਾ ਦਿੱਤੀ ਹੈ।
ਸਾਹਮਣੇ ਮਕੰਦਪੁਰ ਦਾ ਰਾਹੁਲ kabaddi ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਬਿੱਲਾ ਖੁੱਡਾ ਵਾਲੀ ਸ਼ੇਰ ਵਾਲਾ ਇੱਕ ਪਾਸੇ ਹੈ, ਹਾਕਮ ਵਾਲੀਆ ਜੱਗੂ ਰੈਂਬੋ ਇੱਕ ਪਾਸੇ ਹੈ, ਮਨੀ ਵਿਚਕਾਰ ਹੈ, ਸ਼ੇਰੂ ਵਿਚਕਾਰ ਹੈ, ਇੱਕ ਪਾਸੇ ਮਨੀ ਚੱਠਾ, ਹੋ ਦੂਜੇ ਪਾਸੇ ਰਾਹੁਲ ਹੈ। ਮਕੰਦਪੁਰੀਆ ਬਾਟਾਂ ਹੀ ਵੜਦਾ ਆਉਂਦਾ ਹੈ, ਨੰਬਰ ਆਪਣੀ ਟੀਮ ਲਈ ਜੋੜ ਗਿਆ। ਆ ਚੱਲਿਆ ਕੋਟਲਾ ਭੜੀ ਵਾਲਾ ਰਾਜੂ ਸਵਰਨਿਆ, ਖੇਡ ਕਹਾਣੀ।
ਆਓ ਕਹਿੰਦੇ ਕੋਟਲਾ ਭੜੀ ਮੇਰੇ ਮਿੱਤਰੋ, ਆਇਆ ਕਹਿੰਦੇ ਮੁੰਡਾ ਖਾਨੇ ਦੇ ਏਰੀਏ ਦਾ, ਔਰ ਦੂਸਰੇ ਬੰਨੇ ਬਿੱਲਾ ਬਲੂੜ ਵਾਲਾ, ਓ ਡੱਕ ਪਾਉ ਕੇ ਨਹੀਂ ਭਾਵੇਂ ਕੋਟਲੇ ਵਾਲਿਆ।
ਤਕੜਾ ਨੰਬਰ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ। ਆ ਮੁੰਡਿਆਂ ਦੀ ਗੱਲ ਛਿੜੀ ਹੈ ਕਿ ਵਿਦੇਸ਼ ਖੇਡਣਗੇ ਇਹ ਸੁੱਖਾ ਬਨੂੜ ਵਾਲਾ।
ਇਹ ਸ਼ੀਰਾ, ਹੈਲੋ, ਸ਼ੀਰਾ ਘਨੌਰ ਜੀ ਨੇ ਗੇੜਾ ਲਾਇਆ, ਲਗਾਮੈਂਟ ਪਵਾਉਣੇ ਨੇ ਗੋਡੇ ਦੇ ਮੇਰੇ ਵੀਰੋ, ਪਚਾਨਵੇਂ ਸੌ ਰੁਪਿਆ ਉਸ ਮੁੰਡੇ ਲਈ ਇਕੱਠਾ ਹੋਇਆ। ਧੰਨਵਾਦ ਸਾਰੀ ਸੰਗਤ ਦਾ ਕਰਦੇ ਆ। ਸਾਹਮਣੇ ਇੱਕ ਪਾਸੇ ਸੁੱਖਾ ਬਨੂੜ ਵਾਲਾ ਤੇ ਦੂਜੇ ਪਾਸੇ ਧਨੌਰੀ ਵਾਲਾ ਮਨੀ ਮੇਰੇ ਵੀਰੋ। ਹੋ ਬੱਲੇ ਬੱਲੇ ਹੋ ਗਈ ਮਿੱਤਰੋ, ਨੰਬਰ ਸੁੱਖਾ ਬਨੂੜ ਵਾਲਾ ਆਪਣੀ ਟੀਮ ਲਈ ਜੋੜ ਗਿਆ। kabaddi ਪਾਉਣ ਦੇ ਲਈ ਆਲਮਗੀਰੀਆ ਜਸ਼ਨ ਫੇਰ ਅੱਗੇ ਵੱਲ ਵਾਧਾ ਹੋਇਆ ਉਹ ਸਵਰਨਿਆ।
ਆਓ ਕਹਿੰਦੇ ਸਿਕੰਦਰ ਸਿੰਘ ਪਹਿਲਵਾਨ ਦਾ ਪੋਤਾ ਮੇਰੇ ਵੀਰੋ, ਦਾਦੇ ਨੇ ਪਹਿਲਵਾਨੀ ਦੇ ਖੇਤਰ 'ਚ ਐਨ ਸਿਰਾ ਲਾ ਕੇ ਰੱਖਿਆ ਤੇ ਅੱਜ ਕੱਲ ਪੁੱਤ ਮੇਰੇ ਵੀਰੋ ਦੁਨੀਆ ਦੇ ਹਰ ਮੁਲਕ ਲਈ ਵੱਡੀ ਮੰਗ ਆ ਖੇਡ kabaddi 'ਚ। ਆ ਜਸ਼ਨਦੀਪ ਗਰੇਵਾਲ ਇਸ ਸਮੇਂ ਨੰਬਰ ਦਾ ਵਾਧਾ ਆਪਣੀ ਟੀਮ ਦੇ ਵਾਸਤੇ ਕਰਦਾ ਹੋਇਆ ਔਰ ਅਗਲੀ ਰੇਡ ਪਾਉਣ ਦੇ ਲਈ ਆ ਗੁਰਬਚਨ ਹੈ।
ਇਹ ਗੁਰਬਚਨ ਹੈ, ਗੁਰਬਚਨ kabaddi ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਬਿੱਲਾ ਟੇਢਾ ਟੇਢਾ ਵੇਖਦਾ ਮੁੰਡਿਆਂ ਵੱਲ, ਹਾਕਮ ਵਾਲੀਆ ਜੱਗੂ, ਹੋ kabaddi ਦਾ ਰੈਂਬੋ ਟੇਢਾ ਟੇਢਾ ਵੇਖਦਾ ਮੁੰਡਿਆਂ ਵੱਲ, ਡੰਡ ਬੈਠਕਾਂ ਮਾਰਦਾ ਤੇ ਨਾਲ ਸ਼ੇਰੂ ਖੜਾ ਜਾਰੀ ਵਰਗੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ। ਪਾਈ ਹੋਈ kabaddi, ਆਓ ਬੱਲੇ ਬੱਲੇ ਹੋ ਗਈ ਮਿੱਤਰੋ। ਆਓ ਵੇਖਾਂਗੇ ਕਿਹੜਾ ਚਿੰਬੜੂ ਜਾਂ ਫਿਰ ਇੱਕ ਪਾਸੇ ਹਾਕਮ ਵਾਲੀਆ ਖੜਕਾ ਦੜਕਾ। ਆਓ ਵੇਖੋ ਕਮਾਲ ਹੋਈ ਜਾਂਦੀ ਹੈ ਦੁਨੀਆ ਦਾ kabaddi ਤੇ ਦਿਆਲ ਹੋਈ ਜਾਂਦੀ ਹੈ। ਰੈਂਬੋ ਨੇ ਆਓ ਪਹਿਲਾ ਜੱਫਾ ਠੋਕਦਾ ਉਹ ਸਵਰਨਿਆ, ਪਹਿਲਾ ਜੱਫਾ ਠੋਕਦਾ।
ਆਓ ਕਹਿੰਦੇ ਸਿਰਾ ਲਾ ਗਿਆ ਮੇਰੇ ਵੀ ਉਹ ਰੈਂਬੋ ਅੱਜ ਬੱਲੇ ਬੱਲੇ ਕਰਵਾ ਗਿਆ। ਔਰ ਅਗਲੀ ਰੇਡ ਤੇ ਉਧਰ ਦੇਖਦੇ ਆ ਆ ਗੱਭਰੂ ਫੇਰ ਇਹ ਪ੍ਰਗਟ ਹੈ ਬਲੌਂਗੀ ਪਿੰਡ ਵਾਲਾ ਜਿਹਨੇ ਕੋਸ਼ਿਸ਼ ਕੀਤੀ ਹੈ, ਪਰ ਨੰਬਰ ਜਸ਼ਮਨਦੀਪ ਸਿੰਘ ਰਾਜੂ ਆ ਕੋਟਲਾ ਭੜੀ ਵਾਲਾ ਨੰਬਰ ਦਾ ਵਾਧਾ ਕਰਦਾ ਹੋਇਆ। ਪਿਤਾ ਜੀ ਕਹਿੰਦੇ ਹਾਕੀ ਤੇ ਫੁੱਟਬਾਲ ਦੇ ਟੌਪ ਦੇ ਰਹੇ ਆ ਤੇ ਦਾਦਾ ਜੀ ਤੜਾਕ ਰਿਹਾ ਸੰਧੂਆ ਆ ਰਾਹੁਲ ਮੁਕੰਦਪੁਰੀਆ।
ਆ ਕਹਿੰਦੇ ਰਾਹੁਲ ਆ ਮੁਕੰਦਪੁਰੀਆ, ਕਹਿ ਰਹੇ ਸਰੀਰ ਦਾ ਮੁੰਡਾ ਪੈਰਾਂ 'ਚ ਪੁਚਾਲ ਸਹਿਕਦੇ ਆ। kabaddi ਦਾ ਤਕੜਾ ਰੇਡਰ ਮੇਰੇ ਵੀਰੋ ਬਣ ਕੇ ਉੱਭਰਿਆ। kabaddi ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਇੱਕ ਪਾਸੇ ਸ਼ੇਰੂ ਹੈ ਧਨੌਰੀ ਵਾਲਾ, ਪਰ ਨੰਬਰ ਰਾਹੁਲ ਦੇ ਕਬਜ਼ੇ ਦੇ ਵਿੱਚ ਹੈ। ਚੱਲ ਓਏ ਗੱਭਰੂਆ, ਥੱਬੇ ਥੱਬੇ ਦੇ ਪੱਟ ਹੈ, ਗੱਜ ਚੌੜੀ ਛਾਤੀ ਹੈ, ਉੜੂ ਉੜੂ ਕਰਦੀ ਜਵਾਨੀ ਹੈ, ਖਾਧੀਆਂ ਖੁਰਾਕਾਂ ਮਾਰੀਆਂ ਮਿਹਨਤਾਂ ਆ ਗੱਭਰੂ ਦੇ ਸਰੀਰ ਤੇ ਨਜ਼ਰ ਆਉਂਦੀਆਂ ਨੇ। ਉਹ ਸੰਧੂਆ ਆਓ ਕਹਿੰਦੇ ਨਿਊਜ਼ੀਲੈਂਡ ਦੇ ਵਰਲਡ ਕੱਪ ਦਾ ਬੈਸਟ kabaddi ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਦੁਨੀਆ ਦੇ ਕਈ ਮੁਲਕਾਂ ਦੇ ਵਿੱਚ ਬੱਲੇ ਬੱਲੇ ਕਰਵਾਉਣ ਵਾਲਾ ਆਲਮਗੀਰੀਆ ਜਸ਼ਨ kabaddi ਪਾ ਰਿਹਾ ਹੈ।
ਆਓ ਆਲਮਗੀਰ ਸਾਹਿਬ ਦੀ ਧਰਤੀ ਦਾ ਆਓ ਜਸ਼ਨ ਮੇਰੇ ਮਿੱਤਰੋ, ਕਲਗੀਆਂ ਵਾਲੇ ਪਾਤਸ਼ਾਹ ਦੀ ਚਰਨ ਛੋਹ ਪਾਵਨ ਪਵਿੱਤਰ ਧਰਤੀ ਹੈ ਆਲਮਗੀਰ ਸਾਹਿਬ ਦੀ ਧਰਤੀ, ਲੁਧਿਆਣੇ ਦੀ ਬੁੱਕਲ ਦਾ ਪਿੰਡ। ਪਰ ਸਾਹਮਣੇ ਦੇਖੋ ਆ ਚੰਡੀਗੜ੍ਹ ਏਰੀਏ ਦਾ, ਆ ਦੁਨੀਆ ਦਾ ਮਹਿੰਗਾ ਏਰੀਆ ਬਨੂੜ ਵਾਲਾ ਸੁੱਖਾ ਇਸ ਸਮੇਂ ਰੇਡ ਪਾਉਣ ਦੇ ਲਈ ਖੇਡ ਮੈਦਾਨ ਚ ਵੱਜ ਚੁੱਕਾ ਹੈ। ਸਾਹਮਣੇ ਦੇਖਾਂਗੇ ਟਿੱਬਿਆਂ ਦਾ ਪੁੱਤ ਰੈਂਬੋ ਹਾਕਮ ਵਾਲੀ ਹੈ ਤੇ ਨਾਲ ਮਨੀ ਧਨੌਰੀ, ਨਾਲ ਸ਼ੇਰੂ। ਆਓ ਟੱਕਰ, ਕੀ ਇਸ਼ਾਰਾ ਸੰਜੂ ਦਾ?
ਇਹ ਡਬਲ ਟੱਚ ਦਾ, ਇਹ ਡਬਲ ਟੱਚ ਦਾ ਇਸ਼ਾਰਾ ਹੈ ਮੇਰੇ ਵੀਰੋ। ਆਓ ਗੋਲਡੀ ਖੜਾ ਹੈ, ਇੰਗਲੈਂਡ ਵਾਲਾ ਭਰਾ, ਇੰਗਲੈਂਡ ਤੋਂ ਪੁੱਜਿਆ ਹੋਇਆ। ਵੱਡੀਆਂ ਜ਼ਿੰਮੇਵਾਰੀਆਂ ਵੱਡੀਆਂ ਡਿਊਟੀਆਂ ਹੁੰਦੀਆਂ। ਸਾਹਮਣੇ kabaddi ਪਾਉਣ ਦੇ ਲਈ ਰਾਜੂ ਕੋਟਲਾ ਬੜੀ ਵਾਲਾ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਬਿੱਲਾ, ਹੋ ਬਨੂੜ ਵਾਲਾ, ਹੋ ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਰਾਜੂ ਹੈ ਤੇ ਦੂਜੇ ਪਾਸੇ ਬਨੂੜ ਵਾਲਾ ਬਿੱਲਾ। ਓਏ ਖੜਕਾ ਦੜਕਾ kabaddi ਦਾ, ਇਹ ਆ ਬਨੂੜ ਵਾਲਾ ਬਿੱਲਾ, ਇਹ ਆ ਦੁਨੀਆ ਦਾ ਜ਼ਾਲਮ ਜਾਫੀ ਬਣ ਕੇ ਉੱਭਰਿਆ। ਉਹ ਸੰਧੂਆ ਵੱਡਿਆਂ ਵੱਡਿਆਂ ਦੇ ਮੁੱਖ ਮੋੜ ਦਿੰਦਾ। ਛੇੜ ਕਹਾਣੀ।
ਇਹ ਵੀ ਵਿਦੇਸ਼ ਖੇਡੂ ਮੇਰੇ ਵੀਰੋ ਸਾਲ ਆ ਵੀ ਵਿਦੇਸ਼ ਖੇਡੂ। ਲਓ ਸਾਹਮਣੇ ਦੇਖਾਂਗੇ ਰਾਹੁਲ ਇਸ ਸਮੇਂ ਮਕੰਦਪੁਰੀਆ, ਅੰਬਾਲੇ ਦੀ ਬੁੱਕਲ ਦਾ ਪਿੰਡ ਹੈ, ਹਰਿਆਣਾ ਸਟੇਟ ਨੂੰ ਬਿਲੋਂਗ ਕਰਦਾ ਮੇਰੇ ਮਿੱਤਰੋ। ਆਹ ਮੁੰਡੇ ਨੇ ਵੱਡੇ ਵੱਡੇ kabaddi ਕੱਪਾਂ ਤੇ ਟੌਪ ਟੌਪ ਦੀਆਂ ਰੇਡਾਂ ਪਾਈਆਂ, ਅੱਜ dusarna ਚ ਆਇਆ ਹੋਇਆ। ਲਓ ਇੱਕ ਬੰਨੇ ਬਿੱਲਾ ਔਰ ਦੂਸਰੇ ਬੰਨੇ ਰਾਹੁਲ।
ਇਹ ਰਾਹੁਲ ਹੈ, ਆਓ ਬਿੱਲਾ ਹੈ। ਨੰਬਰ ਜਿਹੜਾ ਰਾਹੁਲ ਦੇ ਕਬਜ਼ੇ ਦੇ ਵਿੱਚ ਹੈ। ਚੱਲ ਆਲਮਗੀਰੀਏ ਪਾ kabaddi. ਰਾਜੇ ਚੱਠੇ ਦਾ ਦਿਲ ਧੱਕ ਧੱਕ ਕਰਦਾ ਹੈ, ਉਹ ਫਿਕਰ ਜਾ ਪਿਆ ਪਿਆ। ਆਓ ਤਮਾਨ, ਆਓ kabaddi ਪਾਉਣ ਦੇ ਲਈ ਆਓ ਦੁਨੀਆ ਦਾ ਵੱਡਾ ਪਹਿਲਵਾਨ ਅੱਗੇ ਵੱਲ ਵਾਧਾ ਹੋਇਆ। ਸਾਹਮਣੇ ਤੱਕਾਂਗੇ ਪ੍ਰਗਟ ਬਲੌਂਗੀ ਵਾਲਾ, ਇੱਕ ਪਾਸੇ ਚਾਂਪਾ ਤੇ ਨਾਲ ਬਿੱਲੇ ਵਰਗੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿਦਾਂ ਦਾ ਹੋਣਾ। ਆਹ ਚਾਂਪਾ, ਆਓ ਜਸ਼ਨ ਹੈ, ਆਹ ਚਾਂਪਾ ਤੇ ਆਓ ਜਸ਼ਨ ਆਲਮਗੀਰੀਆ kabaddi ਪਾ ਕੇ ਵਾਪਸ ਵਰਤਾ ਹੈ। ਨੰਬਰ ਆਪਣੀ ਟੀਮ ਲਈ ਜੋੜ ਗਿਆ। ਲੱਖ ਪਹਿਲਾ ਨਾਮ ਹੈ, ਪਝੱਤਰ ਦੂਜਾ ਨਾਮ ਹੈ, ਸਵਾ ਸਵਾ ਲੱਖ ਦੇ ਉਹ ਕਹਿੰਦੇ ਬਸੇਰੇ ਖੜੇ ਨੇ ਜਿਹੜੇ ਬੈਟਾਂ ਨੂੰ ਫਾਈਨਲ 'ਚ ਦਿੱਤੇ ਜਾਣਗੇ। ਛੇੜ ਕਹਾਣੀ ਸਵਰਨਿਆ।
ਆਓ ਸਾਹਮਣੇ ਸੁੱਖਾ ਮੇਰੇ ਵੀਰੋ, ਆ ਬਨੂੜ ਵਾਲਾ ਇਸ ਸਮੇਂ ਰੇਡ ਪਾ ਰਿਹਾ ਹੈ। ਸਾਹਮਣੇ ਦੇਖਾਂਗੇ ਧਨੌਰੀ ਵਾਲਾ ਮਨੀਆ ਰਾਜੇ ਚੱਠੇ ਦਾ ਵੀਰ, ਹੁਣ ਦੇਖਾਂਗੇ ਡੱਕ ਪਾਊ ਕੇ ਨਹੀਂ, ਵੱਡਾ ਤਜਰਬਾ ਔਰ ਦੂਸਰੇ ਬੰਨੇ ਚੜ੍ਹਦੀ ਉਮਰ। ਆਓ ਕਹਿੰਦੇ ਸੁੱਖਾ ਬਨੂੜ ਵਾਲਾ ਮੇਰੇ ਵੀਰੋ ਨੰਬਰ ਦਾ ਸ਼ਾਨਦਾਰ ਵਾਧਾ ਕਰ ਗਿਆ।
ਥੋੜੀ ਜਿਹੀ ਮੁੰਡੇ ਦੇ ਗਿੱਟੇ 'ਚ ਪ੍ਰੋਬਲਮ ਚੱਲ ਰਹੀ ਹੈ ਕਈ ਦਿਨਾਂ ਤੋਂ, ਪਰ ਫੇਰ ਵੀ ਬੱਬਰ ਸ਼ੇਰ ਕਬੱਡੀਆਂ ਤਕੜੀਆਂ ਪਾ ਜਾਂਦਾ, ਸੁੱਖਾ ਕਬੱਡੀਆਂ ਤਕੜੀਆਂ ਪਾ ਜਾਂਦਾ। ਜਸ਼ਨ ਦੀ kabaddi ਸਵਰਨਿਆ ਖੇਡ ਕਹਾਣੀ।
ਆਲਮਗੀਰ ਦਾ ਜਸ਼ਨ ਮੇਰੇ ਵੀਰੋ, ਫੇਰ ਲਾਈਆ ਹੱਥਾਂ ਨੂੰ ਕਲੀ ਕਿ ਕਰੇ ਮੌਲਾ ਭਲੀ, ਜਿੰਦ ਵਿਰੋਧੀਆਂ ਦੇ ਵਿਹੜੇ ਚਲੀ। ਦੇਖਾਂਗੇ ਕਦੀ ਤੇ ਔਰ ਚਹਿਲ ਪਰਿਵਾਰ ਦਾ ਚੈਂਪਾ ਲੱਗਾ ਹੋਇਆ ਔਰ ਦੂਸਰੇ ਬੰਨੇ ਪ੍ਰਗਟ ਬਲੌਂਗੀ ਵਾਲਾ, ਨਾਲ ਬਲੂੜ ਵਾਲਾ ਬਿੱਲਾ। ਔਰ ਜਿੰਦਰ ਦੇਖਾਂਗੇ ਕੀਤੀ ਕੋਸ਼ਿਸ਼ ਡੱਕ ਪਾਊ ਕਿ ਨਹੀਂ, ਪਰ ਵੱਡਾ ਤਜਰਬਾ, ਵੱਡਾ ਮੱਲ। ਆਓ ਕਹਿੰਦੇ ਜਸ਼ਨ ਮੇਰੇ ਵੀਰੋ ਨੰਬਰ ਦਾ ਵਾਧਾ ਕਰ ਗਿਆ।
ਤੇ ਆਹ ਮੁੰਡੇ ਦੇ ਆਹ ਮੁੰਡੇ ਦੇ ਪਿੰਡੇ ਨੂੰ ਮਿੱਟੀ ਨਹੀਂ ਲੱਗੀ, ਇਹ ਕਹਿੰਦਾ ਲਵਾਉਣੀ ਵੀ ਨਹੀਂ ਸੰਧੂਆ। ਆਓ kabaddi ਪਾਉਣ ਦੇ ਲਈ ਰਾਹੁਲ ਅੱਗੇ ਵੱਲ ਵਾਧਾ ਹੋਇਆ, ਹੱਕ ਵਾਲੀਆ ਕੰਨੀ ਤੇ ਖੜਾ ਟੇਢਾ ਟੇਢਾ ਵੇਖਦਾ, ਬੜੇ ਨਿੱਘੇ ਸੁਭਾਅ ਦਾ ਮੁੰਡਾ। ਉਹ ਦੁਨੀਆ ਚਾਹੁੰਦੀ ਹੈ ਜੱਗੂ ਦੇ ਜੱਫਿਆਂ ਨੂੰ, ਦੁਨੀਆ ਚਾਹੁੰਦੀ ਹੈ। ਰਾਹੁਲ kabaddi ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ, ਹਾਕਮ ਵਾਲੀਏ ਨਾਲ ਟੱਕਰ ਹੈ, ਇੱਕ ਪਾਸੇ ਜੱਗੂ ਤੇ ਦੂਜੇ ਪਾਸੇ ਰਾਹੁਲ। ਉੱਠੋ ਜੱਗੂਆ, ਉੱਠੋ ਜੱਗੂਆ, ਉੱਠੋ ਜੱਗੂਆ।
ਠੀਕ ਹੈ ਜੀ,
ਠੀਕ ਹੈ,
ਠੀਕ ਹੈ, thank you.
ਅਗਲੀਆਂ ਪਚੱਤਰ ਕਿਲੋ ਦੀਆਂ ਟੀਮਾਂ ਗਰਾਊਂਡ ਦੇ ਲਾਗੇ ਰਹਿਣਗੀਆਂ। ਅਗਲੀਆਂ ਪਚੱਤਰ ਕਿਲੋ ਦੀਆਂ ਟੀਮਾਂ ਗਗਨ ਜਟਾਣਾ ਤੇ ਗੁਰੀ ਖੰਨਾ ਕਮੈਂਟਰੀ ਲਈ ਤਿਆਰ ਰਹਿਣਗੇ। ਗਗਨ ਜਟਾਣਾ ਤੇ ਗੁਰੀ ਖੰਨਾ।
ਰਾਜੂ ਕੋਟਲਾ ਭੜੀ ਵਾਲਾ ਮੇਰੇ ਵੀਰੋ, ਫੇਰ ਅਗਲੀ kabaddi ਪਾਉਣ ਦੇ ਲਈ ਖੇਡ ਮੈਦਾਨ 'ਚ ਵਾਧਾ ਹੋਇਆ। ਆ ਗਿੱਲਾਂ ਦਾ ਮੁੰਡਾ ਮੇਰੇ ਵੀਰੋ, ਦੇਖਾਂਗੇ ਆ ਮੁੰਡਾ ਕਹਿੰਦੇ ਦੁਨੀਆ ਦੇ ਵੱਡੇ ਵੱਡੇ ਮੁਲਕਾਂ 'ਚ ਵੱਡੀ ਮੰਗ ਹਰ ਇੱਕ ਕਲੱਬ ਦੀ ਹੁੰਦੀ ਹੈ। ਐ ਹੈ ਜਸ਼ਮਨਜੀਤ ਸਿੰਘ ਰਾਜੂ, ਆਓ ਕਹਿੰਦੇ ਗਿੱਲ ਪਰਿਵਾਰ ਦਾ ਕੋਟਲਾ ਭੜੀ ਵਾਲਾ kabaddi ਪਾਉਣ ਦੇ ਲਈ ਵਧਿਆ ਹੋਇਆ। ਸਾਹਮਣੇ ਪ੍ਰਗਟ ਬਲੌਂਗੀ ਵਾਲਾ ਕੋਸ਼ਿਸ਼ ਕਰਦਾ ਹੋਇਆ ਤੇ ਨੰਬਰ ਰਾਜੂ ਨੇ ਧਨੌਰੀ ਦੀ ਟੀਮ ਵਾਸਤੇ ਜੋੜ ਦਿੱਤਾ। ਬਾਬਾ ਗਾਜੀ ਦਾਸ ਦੀ ਖੇਡ ਕਲੱਬ ਖੇਡਦੀ ਹੈ। ਸਾਹਮਣੇ ਦੇਖਾਂਗੇ ਗੁਰਬਚਨ ਅਗਲੀ kabaddi ਪਾਉਣ ਦੇ ਲਈ ਆਉਂਦਾ ਹੋਇਆ
ਤੇ ਗੁਰਬਚਨ ਫੇਰ kabaddi ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਆਓ ਬਿੱਲਾ ਸਰਪੰਚ ਖੁੱਡਾ ਲਈ ਸ਼ੇਰ ਵਾਲਾ, ਇੱਕ ਕੰਨੀ ਤੇ ਸ਼ੇਰੂ ਹੈ, ਇੱਕ ਕੰਨੀ ਤੇ ਬਿੱਲਾ। ਆਓ ਹਾਕਮ ਵਾਲੀਆ ਵਿਚਕਾਰ ਲੱਗ ਗਿਆ, ਧਨੌਰੀ ਵਾਲਾ ਮਨੀ ਵਿਚਕਾਰ ਲੱਗ ਗਿਆ। ਰਜੇਸ਼ ਧੀਮਾਨ ਕੁਝ ਸੁਨੇਹਾ ਲੈ ਕੇ ਆਇਆ ਕਮੇਟੀ ਦਾ ਜਿਹੜਾ ਭੱਜਿਆ ਆਉਂਦਾ। ਸਾਡੇ ਤਜਿੰਦਰ ਸਿੰਘ ਜੀ ਮਾਵੀ ਤੇ ਬਾਈ ਗੋਲਡੀ ਇੰਗਲੈਂਡ। ਜੇ ਬਿੱਲਾ ਦੋ ਜੱਫੇ ਲਾਉਂਦਾ ਰੁਪਈਆ ਦੋ ਹਜ਼ਾਰ ਮਿਲਿਆ ਤੇਰੇ ਲਈ ਆ ਨਿੰਦਰ ਸਿੰਘ ਜੀ ਮਾਵੀ, ਜਿਨ੍ਹਾਂ ਨੇ ਇੱਕ ਲੱਖ ਦਾ ਅੱਜ ਦਾ ਪਹਿਲਾ ਇਨਾਮ ਦੇਣਾ ਹੈ। ਤੇ ਨਾਲ ਗੋਲਡੀ ਇੰਗਲੈਂਡ ਤੋਂ ਪੁੱਜਿਆ ਭਰਾ ਸਾਡਾ, ਕੌਡੀ ਦਾ ਦੀਵਾਨਾ ਹੈ। ਦੋ ਜੱਫੇ ਬਿੱਲੇ ਦੇ ਸੰਧੂਆ ਦੋ ਹਜ਼ਾਰ ਦੇ,
ਦੋ ਜੱਫੇ ਦੋ ਹਜ਼ਾਰ ਦੇ ਆ ਬਿੱਲੇ ਖੁੱਡਾ ਲਈ ਸ਼ੇਰਵਾਂ ਦੇ ਹੋ ਰਿਹਾ, ਪਰ ਸਾਹਮਣੇ ਆ ਜਸ਼ਨ ਅਲਵਗੀਰੀਆ ਮੇਰੇ ਵੀਰੋ, ਰੇਡ ਪਾਉਂਦਲੀ ਵਧਿਆ ਹੋਇਆ, ਚਾਰ ਜਾਫੀਆਂ ਤੋਂ ਚੈਂਪ ਹੈ, ਨਾਲ ਰਜਿੰਦਰ ਲੱਗਾ ਹੋਇਆ, ਪ੍ਰਗਟ ਬਲੌਂਗੀ ਵਾਲਾ ਤੇ ਬਨੂੜ ਵਾਲਾ ਬਿੱਲਾ ਦੇਖੋ ਆ ਕੋਸ਼ਿਸ਼ ਕਰਦਾ ਹੋਇਆ, ਪਰ ਸਫਲਤਾ ਜਸ਼ਨ ਦੇ ਕਦਮ ਚੁੰਮਦੀ ਹੋਈ ਹੈ। ਨੰਬਰ ਜਸ਼ਨ ਦਾ। ਔਰ ਅਗਲੀ ਰੇਡ ਮਕੰਦਪੁਰ ਦੀ ਧਰਤੀ ਦਾ ਸਾਤਵਾਂ ਸਰੀਰ ਹੈ, ਆ ਕਹਿਰਾ ਜਿਹਾ ਸਰੀਰ ਹੈ, ਪਈ ਹੋਈ ਰੇਡ। ਹੁਣ ਦੇਖਾਂਗੇ ਉੱਡੂ ਉੱਡੂ ਕਰਦੀ ਜਵਾਨੀ। ਸਾਹਮਣੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਧਨੌਰੀ ਵਾਲਾ ਸ਼ੇਰੂ, ਨਾਲ ਖੇਡ kabaddi ਦਾ ਰੈਂਬੋ, ਨਾਲ ਯਾਰੀ ਤੇ ਬਿੱਲਾ ਖੁੱਡਾ ਲਈ ਸ਼ੇਰ ਵਾਲਾ। ਔਰ ਦੇਖਾਂਗੇ ਹੁਣ ਕੌਣ ਆ ਦੋ ਹਜ਼ਾਰ ਲੱਗਾ ਗੋਲਡੀ ਬਾਈ ਤੇ ਤਜਿੰਦਰ ਸਿੰਘ ਜੀ ਮਾਵੀ ਸਾਹਿਬ ਦੋ ਹਜ਼ਾਰ ਦੋ ਜੱਫੇ ਦਾ ਮਾਣ ਕਰਨਗੇ, ਪਰ ਸਾਹਮਣੇ ਨੰਬਰ ਧਾਵੀ ਦਾ ਆ ਰਾਜੂ ਕੋਟਲਾ ਭੜੀ ਵਾਲਾ kabaddi ਪਾਉਂਦਾ ਹੋਇਆ।
ਸਾਹਮਣੇ ਰਾਜੂ ਕੋਟਲਾ ਭੜੀ ਵਾਲਾ kabaddi ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਚੰਪਾ, ਇਹ ਚੰਪਾ, ਹੋ ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਰਾਜੂ ਹੈ ਤੇ ਦੂਜੇ ਪਾਸੇ ਚੰਪਾ। ਹੋ ਖੜਕਾ ਦੜਕਾ kabaddi ਦਾ, ਹੰਦੇ ਦੂਰ ਨੇ, ਸਮਾਂ ਬੀਤਦਾ ਹੋਇਆ। ਹੋ ਬੱਲੇ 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 ਬੱਲੇ, ਇੱਥੇ ਰੱਖ ਓਏ। ਆਹ ਮੁੰਡਾ ਕਮਾਲ ਕਰ ਗਿਆ, ਆਹ ਮੁੰਡਾ। ਉਹ ਗੋਲਡੀ ਬਾਈ ਕਹਿੰਦਾ ਮੁੱਲ ਪਾਉਣਾ ਮੁੰਡੇ ਦਾ, ਪੰਜ ਸੌ ਰੁਪਿਆ ਚਾਂਪਿਆ, ਆਹ ਫੜ ਲੈ ਫਿਰ ਗੋਲਡੀ ਬਾਈ ਕੋਲੋਂ ਪੰਜ ਸੌ ਰੁਪਿਆ।
dusarna ਵਾਲਿਓ ਸਵਾਦ ਨਹੀਂ ਆਇਆ ਜੇ ਜੱਫਾ ਵਧੀਆ ਲੱਗਿਆ ਕਿ ਤਾੜੀ ਗੱਡ ਕੇ ਮਾਰ ਕੇ ਦੱਸੋ ਯਾਰ। ਆਹ ਸਵਾਦ ਆ ਗਿਆ, ਇਹ ਖੇਡ kabaddi ਹੈ, ਨਜ਼ਾਰਾ ਆਉਣਾ ਚਾਹੀਦਾ। ਲੱਖਾਂ ਖਰਚਿਆ ਗੋਲਡੀ ਦਾ ਨੇ, ਵੱਡਾ ਮੇਲਾ ਚੱਲਦਾ, ਨੌਕਰੇ ਬਸ਼ੇਰੇ ਦਿੱਤੇ ਜਾਣੇ ਆ, ਬਸ਼ੇਰੇ ਦਿੱਤੇ ਜਾਣੇ। ਲਓ ਸਾਹਮਣੇ ਦੇਖਾਂਗੇ ਪਈ ਹੋਈ kabaddi.
ਪੰਜ ਸੌ ਪੰਜ ਸੌ ਗੋਲਡੀ ਬਾਈ ਵੱਲੋਂ, ਪੰਜ ਸੌ ਬਲਵਿੰਦਰ dusarna ਉਹਨਾਂ ਵੱਲੋਂ ਮੇਰੇ ਵੀਰੋ ਚਾਂਪੇ ਨੂੰ ਸਤਿਕਾਰ ਦਿੱਤਾ ਗਿਆ ਹੈ। ਸਿੱਧਾ ਜੱਗੂ ਨੂੰ ਟੱਚ ਮਾਰ ਕੇ ਆ ਕਹਿੰਦੇ ਮਕੰਦਪੁਰੀਆ ਰਾਹੁਲ ਪੱਬਾ ਭਾਰ ਹੋਇਆ ਆਉਂਦਾ, ਪੱਬਾ ਭਾਰ ਹੋਇਆ ਆਉਂਦਾ। ਧਨੌਰੀ ਵਾਲੇ ਰਾਜਿਆ ਕਹਿ ਮੁੰਡਿਆਂ ਨੂੰ kabaddi ਪੈ ਗਈ ਜਸ਼ਨ ਦੀ। ਸਰਨਿਆ ਚੱਕ ਮੈਕ ਤੇ ਛੇੜ ਕਹਾਣੀ।
ਲਓ ਜਸ਼ਨ ਮੇਰੇ ਵੀਰੋ, ਜਸ਼ਨ ਐਨ ਜ਼ੋਰ ਮਾਰਿਆ ਮੇਰੇ ਵੀਰੋ ਅੱਜ ਦੇ ਕੱਪ ਤੇ, ਐਨ ਟੌਪ ਦੀ kabaddi ਦਾ ਮਾਰਿਆ, ਵੱਡਾ ਮੱਲ ਖੇਡ kabaddi ਦਾ। ਹੁਣ ਦੇਖਾਂਗੇ ਗਰੇਵਾਲ ਪਰਿਵਾਰ ਦਾ ਕਿ ਹੋਇਆ ਕਿ ਜੇ ਕੁੜੀਆਂ ਤੂੰ ਦਿੱਲੀ ਸ਼ਹਿਰ ਦੀ, ਮੈਂ ਵੀ ਜੱਟ ਲੁਧਿਆਣੇ ਦਾ। ਆ ਲੁਧਿਆਣੇ ਵਾਲਾ ਦੇਖੋ ਪਈ ਹੋਈ ਰੇਡ, ਪ੍ਰਗਟ ਕੋਸ਼ਿਸ਼ ਕਰਦਾ ਹੋਇਆ ਤੇ ਨੰਬਰ ਜਸ਼ਨ ਦਾ। ਅਗਲੀ ਰੇਡ ਆ ਸੁੱਖਾ ਬਨੂੜ ਵਾਲਾ।
ਸਾਹਮਣੇ ਸੁੱਖਾ ਕਹਿੰਦੇ ਬਨੂੜ ਵਾਲਾ kabaddi ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ।
ਮੈਚ ਬਾਹਲਾ ਫਸਿਆ ਪਿਆ ਉਹ ਸਵਰਨਿਆ, ਮੈਚ ਬਾਹਲਾ ਫਸਿਆ ਪਿਆ। ਆਓ ਇੱਕ ਪਾਸੇ ਸੁੱਖੇ ਨੇ ਧਾਵਾ ਬੋਲ ਦਿੱਤਾ ਤੇ ਦੂਜੇ ਪਾਸੇ ਜੱਗੂ ਵਰਗੇ ਖੜੇ ਆ। ਆਓ ਬੱਲੇ ਬੱਲੇ ਹੋ ਗਈ ਮਿੱਤਰੋ। ਆਏ ਆਏ ਸੁੱਖਾ, ਆਓ ਆ ਜੱਗੂ, ਆਏ ਸੁੱਖਾ, ਆਓ ਆ ਜੱਗੂ, ਆਏ ਸੁੱਖਾ, ਆਓ ਆ ਹਾਕਮ ਵਾਲੀਆ, ਆਏ ਸਗ ਮੇਰੇ ਵੀਰੋ ਬਨੂੜ ਵਾਲਾ ਸੁੱਖਾ ਨੰਬਰ ਆਪਣੀ ਟੀਮ ਲਈ ਜੋੜ ਗਿਆ। ਰਾਜਿਆ ਦਿਲ ਧੱਕ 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 ਕਰਦਾ ਹੈ, ਰਾਜਿਆ ਦਿਲ ਧੱਕ
ਹਾਂ ਧੱਕ ਧੱਕ ਕਰੇ ਕਿਉਂ ਨਾ, ਹਾਂ ਜਿਹੜੀ ਜਿੱਤੂ ਓ ਉਹ ਫਾਈਨਲ ਖੇਡੂ ਮੇਰੇ ਮਿੱਤਰੋ, ਜਿਹੜੀ ਜਿੱਤੂ।
ਗੋਲਡੀ ਚੂਕੇ ਵੱਲੋਂ ਪੰਜ ਸੌ ਸੁੱਖੇ ਨੂੰ ਦੇ ਦਿੱਤਾ ਗਿਆ, ਪੰਜ ਸੌ ਸੁੱਖੇ ਨੂੰ ਬਾਈ ਗੋਲਡੀ ਚੂਕੇ ਵੱਲੋਂ ਦਿੱਤਾ ਗਿਆ। ਜਸ਼ਨ kabaddi ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਸਵਰਨਿਆ ਛੇੜ ਕਹਾਣੀ।
ਲਓ ਜਸ਼ਨ ਮੇਰੇ ਵੀਰੋ ਆਲਮਗੀਰੀਆ ਲਗਾਤਾਰ ਕਿ ਜਸ਼ਨ ਦੋ ਦੋ ਪਾ ਦੇ ਓਏ, ਮਸਲਾ ਜਿੱਤਣਾ ਬਣ ਗਿਆ ਏ। ਜਸ਼ਨ ਦੋ ਦੋ ਪਾ ਦੇ ਓਏ, ਮਸਲਾ ਜਿੱਤਣਾ ਬਣ ਗਿਆ ਓਏ। ਆ ਜਸ਼ਨ ਹੈ ਆਲਮਗੀਰ ਵਾਲਾ।
ਪੈਰ ਬਾਰਡਰੋਂ ਪਾਰ ਹੋਣ ਦੇ ਇਸ਼ਾਰੇ, ਇਧਰੋਂ ਧਨੌਰੀ ਦੀ ਜਾਫ ਲੈਣ ਦੇ ਵਿੱਚ ਚਰਚਾ ਛਿੜੀ ਹੋਈ ਹੈ ਕਿ ਆਹ ਮੁੰਡੇ ਨੂੰ ਕਿਵੇਂ ਫੜੀਏ, ਆਹ ਮੁੰਡੇ ਨੂੰ ਕਿੱਥੋਂ ਫੜੀਏ। ਇਹ ਮੁਕੰਦਪੁਰੀਆ ਰਾਹੁਲ ਹੈ, kabaddi ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਹਾਕਮ ਵਾਲੀਆ ਵਿਚਕਾਰ ਲੱਗਿਆ ਹੋਇਆ, ਮਣੀ ਧਨੌਰੀ ਵਾਲਾ ਵਿਚਕਾਰ ਲੱਗਿਆ ਹੋਇਆ। ਇੱਕ ਪਾਸੇ ਸ਼ੇਰੂ ਹੈ, ਇੱਕ ਪਾਸੇ ਬਿੱਲਾ, ਇੱਕ ਆਹ ਬੱਲੇ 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 ਬੱਲੇ, ਹੋ ਬੱਲੇ ਬੱਲੇ ਬੱਲੇ, ਆਓ ਬੱਲੇ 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 ਭਈ ਵਾਹ।
ਦਸਾਂ ਨਾਲੇ ਆਉਂਦਾ ਸਵਾਦ ਆ, ਸਿਰਾ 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 ਹੋਇਆ ਪਿਆ ਅੱਜ ਮੇਰੇ ਵੀ ਉਹ ਦਸਾਂ ਵਾਲੇ ਕੱਪ ਤੇ ਆ ਸੈਮੀ ਚ ਸਿਰਾ ਹੋਇਆ ਪਿਆ। ਵੱਡੀਆਂ ਟੀਮਾਂ ਖੇਡਦੀਆਂ, ਆਓ ਪ੍ਰਮਾਤਮਾ ਨੂੰ ਪਤਾ ਵੀ ਕਿਹੜੀ ਜਿੱਤੂ, ਕਿਹੜੀ ਅੱਜ ਦਾ ਫਾਈਨਲ ਖੇਡੂ। ਗਰੇਵਾਲ ਪਰਿਵਾਰ ਦਾ ਜਸ਼ਨ ਆਲਮਗੀਰੀਆ kabaddi ਪਾਉਣ ਦੇ ਲਈ ਵਾਧਾ ਹੋਇਆ।
ਆਓ ਆਲਮਗੀਰੀਆ ਜਸ਼ਨ kabaddi ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਅੱਜ ਮੈਂ ਤੱਕ ਰਿਹਾ ਕਿ ਗੋਲਡੀ ਜੂਕੇ ਵਾਲਾ ਨਵੇਂ ਖਿਡਾਰੀ ਜਦੋਂ ਜੱਫਾ ਲਾਉਂਦੇ ਨੇ ਭੱਜਦੇ ਨੇ ਤਾਂ ਉਹਨਾਂ ਦਾ ਸਨਮਾਨ ਵੀ ਵੱਖਰਾ ਕਰਦਾ ਭਰਾ ਸਾਡਾ, ਨਵਿਆਂ ਦਾ ਸਨਮਾਨ ਵੀ ਵੱਖਰਾ ਕਰਦਾ। ਆਲਮਗੀਰੀਆ ਜਸ਼ਨ ਦੀ kabaddi ਹੈ। ਹੋ ਦੂਜੇ ਪਾਸੇ ਬਿੱਲਾ ਬਨੂੜ ਵਾਲਾ, ਇੱਕ ਪਾਸੇ ਜਸ਼ਨ ਹੈ। ਆਓ ਨੰਬਰ ਜਿਹੜਾ ਜਸ਼ਨ ਆਲਮਗੀਰੀਆ ਆਪਣੀ ਟੀਮ ਬਾਬਾ ਗਾਜ਼ੀ ਦਾਸ ਕਲੱਬ ਧਨੌਰੀ ਲਈ ਜੋੜ ਗਿਆ। ਸਵਰਨਿਆ ਚੱਕ ਮੈਕ ਤੇ ਸ਼ੇਰ ਕਹਾਣੀ।
ਲਓ ਰਾਹੁਲ ਫੇਰ ਆ ਗਿਆ। ਉਹ ਸ਼ੇਰੂ ਧਨੌਰੀ ਵਾਲਿਆ, ਬਿੱਲਾ ਖੁੱਡਾ ਦੀ ਸ਼ੇਰ ਵਾਲਿਆ, ਯਾਰੀ ਔਰ ਰੈਂਬੋ ਕੁਝ ਨਾ ਕੁਝ ਕਰਨਾ ਪੈਣਾ ਜੇ ਮੈਚ ਜਿੱਤਣਾ ਗੱਭਰੂਆ, ਆ ਜੱਫਾ ਲਾਉਣਾ ਪੈਣਾ, ਗੱਲ ਏਦਾਂ ਨਹੀਂ ਬਣਨੀ। ਬਹੁਤ ਵੱਡਾ ਮੈਚ ਖੇਡਿਆ ਜਾ ਰਿਹਾ। ਹੁਣ ਵੇਖਾਂਗੇ ਪਈ ਹੋਈ ਰਾਹੁਲ ਦੀ ਰੇਡ, ਚਾਰ ਤਿਆਰ ਧਨੌਰੀ ਵਾਲੇ। ਹੁਣ ਕੌਣ ਕੌਣ ਬਣ ਕੇ ਕਰੂ ਕੋਸ਼ਿਸ਼? ਲਓ ਸ਼ੇਰੂ ਇੱਕ ਮੈਂ ਧਨੌਰੀ ਵਾਲਾ ਔਰ ਦੂਸਰੇ ਬੰਨੇ ਰਾਹੁਲ। ਵਾਹ ਸ਼ੇਰੂ, ਸ਼ੇਰੂ ਬੱਲੇ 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 ਕਰਵਾ ਗਿਆ। ਲਾ ਜੱਫਾ ਮੇਰੇ ਵੀਰੋ।
ਉਹ ਸ਼ੇਰੂ ਬੱਲੇ ਬੱਲੇ ਕਰਵਾ ਗਿਆ।
ਆਓ ਕਹਿੰਦੇ ਮੈਚ ਪੂਰਾ ਫਸਮਾ, ਇਹ ਨਹੀਂ ਕਹਿ ਸਕਦੇ ਕਿਹੜੀ ਨੇ ਜਿੱਤਣਾ ਕਿਹੜੀ ਨੇ ਹਰਨਾ। ਹਾਲੇ ਤਾਂ ਤੀਰ ਕਮਾਨ ਚ ਕੁਝ ਵੀ ਹੋ ਸਕਦਾ ਹੈ, ਹਾਲੇ ਤਾਂ ਯਾਰ ਮੈਦਾਨ ਚ ਓਏ ਕੁਝ ਵੀ ਹੋ ਸਕਦਾ ਹੈ। ਛੇੜ ਕਹਾਣੀ।
ਇਹੋ ਜਿਹਾ ਮੈਂ ਸੰਧੂਆ ਕਦੇ ਕਦੇ ਕਿਤੇ ਕਿਤੇ ਆ ਮਸਾਂ ਹੀ ਦੇਖਣ ਨੂੰ ਮਿਲਦਾ, ਮਸਾਂ ਹੀ ਦੇਖਣ ਨੂੰ ਮਿਲਦਾ। ਗੋਲਡੀ ਬਾਈ ਆ ਬਲਕਾਰ ਸਰਪੰਚ ਸਿਆ ਅੱਜ ਸਿਰਾ ਹੋਇਆ ਪਿਆ। ਆਓ ਦੇਖੋ, ਆਓ ਪਈ ਹੋਈ ਰੇਡ ਔਰ ਦੂਸਰੇ ਬੰਨੇ ਚੱਪਾ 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 ਚੱਪਾ, ਆ ਚਰਖਾ ਚੱਲਣ ਵਾਲੀ ਗੱਲ, ਨੰਬਰ ਯਸ਼ਨ ਦਾ।
ਤੇ ਮਨੀ ਧਨੌਰੀ ਦਾ ਮਨੀ ਧਨੌਰੀ ਦਾ ਹਰ ਇੱਕ ਜੱਫਾ ਝੱਲੀਆਂ ਗਰੁੱਪ ਵੱਲੋਂ ਪੰਜ ਹਜ਼ਾਰ ਦਾ, ਝੱਲੀਆਂ ਗਰੁੱਪ ਵੱਲੋਂ ਰਾਜੇ ਆ ਖੜੇ ਨੇ ਭਰਾ, ਪੰਜ ਹਜ਼ਾਰ ਦਾ ਜੱਫਾ ਐਲਾਨ ਕਰਦੇ ਆ ਮਨੀ ਦਾ। ਹਜ਼ਾਰ ਦਮਨ,
ਮਨੀ ਧਨੌਰੀ ਦਾ ਚਾਰ ਮੈਂਬਰ ਮੰਡੇਰ ਫੈਮਿਲੀ ਵਾਲੇ,
ਚਾਰ ਮੈਂਬਰ ਮੰਡੇਰ ਫੈਮਿਲੀ ਵਾਲੇ, ਹਜ਼ਾਰ ਰੁਪਇਆ ਮਨੀ ਧਨੌਰੀ ਦੇ ਜੱਫੇ ਦਾ। ਅਰਮਾਨ ਯੂਕੇ, ਦਮਨ ਇਟਲੀ, ਕੁਲਪ੍ਰੀਤ ਸਿੰਘ ਯੂਕੇ, ਗੋਲਡੀ ਬਾਈ, ਮਾਸਟਰ ਲਵਪ੍ਰੀਤ ਸਿੰਘ, ਉਹਨਾਂ ਵੱਲੋਂ ਹਜ਼ਾਰ ਰੁਪਇਆ ਮਨੀ ਧਨੌਰੀ ਦਾ ਜੱਫਾ, ਇੱਕ ਜੱਫਾ। ਹਾਂ ਸਵਰਨੇ।
ਲਓ ਰਾਹੁਲ ਮੇਰੇ ਵੀਰੋ, ਫੇਰ ਰੇਡ ਪੈ ਗਈ ਹੈ, ਹੁਣ ਚਾਰ ਤਿਆਰ ਫੇਰ ਆ ਧਨੌਰੀ ਵਾਲੇ ਦੇਖਾਂਗੇ ਕੌਣ। ਇੱਕ ਬੰਨੇ ਫੇਰ ਸ਼ੇਰੂ ਔਰ ਦੂਸਰੇ ਬੰਨੇ ਰਾਹੁਲ ਦੀ ਟੱਕਰ। ਬਾਵੇ ਰਾਹੁਲ, ਜੇ ਆ ਮੁੰਡੇ ਦੀਆਂ ਰੇਡਾਂ ਵਧੀਆ ਤਾਂ ਇਹਦੇ ਲਈ ਵੀ ਤਾੜੀ ਮਾਰ ਦੋ, ਨਵਾਂ ਮੁੰਡਾ ਹੌਸਲਾ ਮਿਲ ਜਾਣਾ। ਇਹ ਰਾਹੁਲ ਹੈ ਮੁਕੰਦਪੁਰੀਆ ਔਰ ਅਗਲੀ ਰੇਡ।
ਇਹ ਤਾਂ ਕੁਝ ਇਹ ਤਾਂ ਕੁਝ ਹੋਰ ਹੀ ਹੋਣ ਲੱਗਿਆ ਉਹ ਸੰਧੂਆ, ਇਹ ਤਾਂ ਕੁਝ ਹੋਰ ਹੀ ਹੋਣ ਲੱਗਿਆ।
ਅਗਲਾ ਲਾ ਦੂ, ਕੋਈ ਨਹੀਂ ਕਹਿ ਕੋਈ ਚੱਕਰ।
ਆ ਮਨੀ ਦੇ ਜੱਫੇ ਤੇ ਸਾਡੇ ਸਤਿਕਾਰਯੋਗ ਬਾਈ ਗੋਲਡੀ ਯੂਕੇ ਉਹਦੇ ਵੱਲੋਂ ਤੇ ਨਾਲ ਸਾਡਾ ਅਰਮਾਨ ਯੂਕੇ, ਬਾਈ ਦਮਨ ਇਟਲੀ ਤੇ ਨਾਲ ਲਵਪ੍ਰੀਤ ਸਿੰਘ ਜੀ ਮਾਸਟਰ ਜੀ, ਉਹਨਾਂ ਵੱਲੋਂ ਇੱਕ ਹਜ਼ਾਰ ਮਨੀ ਦੇ ਜੱਫੇ ਦਾ। ਜਸ਼ਨ ਆਲਮਗੀਰੀਆ kabaddi ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਹੁਣ ਵੇਖਾਂਗੇ ਦੂਜੇ ਪਾਸੇ ਚਾਰ ਖੜੇ ਨੇ, ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਸਮਾਂ ਦੱਸੂਗਾ। ਜੇ ਨਾਮ ਵੀ ਜੱਫਾ ਲੱਗਿਆ ਰਾਜੇ ਤਾਂ ਵੀ ਮਨੀ ਧਨੌਰੀ ਦਾ। ਆਹ ਹਜ਼ਾਰ ਰੁਪਇਆ ਰਾਜੇ ਨੂੰ ਫੜਾਉਣ ਲੱਗਿਆ ਰਾਜੇ, ਤਾਂ ਵੀ ਮਨੀ ਧਨੌਰੀ ਦਾ।
ਹਾਂ ਭਰਾਵਾਂ ਵੱਲੋਂ ਇੱਕ ਹਜ਼ਾਰ ਧਨੌਰੀ ਵਾਲੇ ਮਨੀ ਲਈ ਪੌਦਾ ਕੀਤਾ ਗਿਆ, ਧੰਨਵਾਦ ਹੈ। ਲਓ ਆ ਕਿਨੇ ਜਿੱਤਾਂ ਹਾਰਾਂ ਵਾਲੀਆਂ ਕਬੱਡੀਆਂ ਪੈ ਰਹੀਆਂ। ਇਹ ਆ ਸੁੱਖਾ ਪਨੂੜ ਵਾਲਾ ਮੇਰੇ ਮਿੱਤਰੋ, ਬਹੁਤ ਤਕੜਾ ਮੈਚ ਹਾਕਮ ਵਾਲੀਆ। ਹਾਂ ਜੱਗੂ ਹੈ ਰੈਂਬੋ ਲਾ ਜਫਾ ਬੱਲੇ ਬੱਲੇ ਕਰਵਾ ਗਿਆ। ਆ ਜਿੱਥੇ ਲੋੜ ਸੀ ਉੱਥੇ ਜਫਾ ਲਾ ਗਿਆ ਜਦੋਂ ਲੋੜ ਸੀ।
ਝੱਲੀਆਂ ਝੱਲੀਆਂ ਗਰੁੱਪ ਵੱਲੋਂ ਪੰਜ ਹਜ਼ਾਰ ਦਾ ਮਨੀ ਧਨੌਰੀ ਦਾ ਹਰ ਇੱਕ ਜੱਫਾ। ਉਧਰੋਂ ਸਾਡੇ ਬਾਈ ਮੇਰੇ ਵੀਰੋ ਗੋਲਡੀ ਯੂਕੇ, ਲਵਪ੍ਰੀਤ ਸਿੰਘ ਜੀ ਮਾਸਟਰ ਜੀ, ਦਮਨ ਬਾਈ ਇਟਲੀ, ਅਰਮਾਨ ਯੂਕੇ, ਉਹਨਾਂ ਵੱਲੋਂ ਮਨੀ ਧਨੌਰੀ ਨੂੰ ਇੱਕ ਹਜ਼ਾਰ ਦੇ ਦਿੱਤਾ। ਜੇ ਜੱਫਾ ਲੱਗਿਆ ਤਾਂ ਵੀ, ਜੇ ਨਾ ਲੱਗਿਆ ਰਾਜੇ ਇਹ ਤਾਂ ਵੀ ਰੱਖ ਲਈ ਇੱਕ ਹਜ਼ਾਰ।
ਚੱਲ ਓਏ ਝੋਟਿਆ ਪਾ kabaddi. ਧਨੌਰੀ ਵਾਲੇ ਮਨੀ ਨੇ ਫੇਰ ਆਲਮਗੀਰੀਆ ਯਸ਼ਨ ਨੂੰ ਥਾਪੀ ਦਿੱਤੀ ਹੈ ਕਿ ਝੋਟਿਆ ਹੋਂਦਾ ਨਵੀਂ ਪਾ kabaddi ਨੂੰ ਜਾਂਦਾ। ਲੋ ਫੇਰ ਜਸ਼ਨ ਆਲਮਗੀਰ ਸਾਹਿਬ ਦੀ ਧਰਤੀ ਦਾ kabaddi ਪਾਉਣ ਦੇ ਲਈ ਵਧਿਆ। ਚੈਂਪਾ ਤਿਆਰ ਔਰ ਦੂਸਰੇ ਬੰਨੇ ਬਿੱਲਾ ਬਲੂੜ ਵਾਲਾ ਤਿਆਰ, ਨਾਲ ਰਜਿੰਦਰ ਹੈ, ਨਾਲ ਕਿਤੇ ਵੀ ਪ੍ਰਗਟ ਬਲੌਂਗੀ ਵਾਲਾ। ਲੋ ਦੇਖੋ ਆ ਆਲਮਗੀਰੀ ਹੈ, ਆ ਵੱਡਾ ਮੱਲ ਹੈ, ਆ ਅਣਥਕ ਯੋਧਾ ਜਸ਼ਨ ਮੇਰੇ ਵੀ ਉਹ ਨੰਬਰ ਦਾ ਸ਼ਾਨਦਾਰ ਵਾਧਾ ਕਰਦਾ ਹੋਇਆ ਹੈ।
ਰਾਹੁਲ ਨੂੰ ਉਧਰੋਂ ਥਾਪੀ ਦੇ ਕੇ ਹਾਰ ਜਿੱਤ ਵਾਲੀ kabaddi ਹੈ। ਆਹ kabaddi ਹਾਰ ਜਿੱਤ ਵਾਲੀ ਆ, ਮਨੀ ਕਹਿੰਦਾ ਹਾਰ ਜਿੱਤ ਵਾਲੀ ਹੈ। ਰਾਹੁਲ ਨੂੰ ਥਾਪੀ ਦੇ ਕੇ ਤੋਰਿਆ। ਇਧਰੋਂ ਮੇਰੇ ਵੀਰੋ ਝੱਲੀਆਂ ਗਰੁੱਪ ਵੱਲੋਂ ਦੋ ਹਜ਼ਾਰ ਜੱਫੇ ਦਾ ਹੋਊ। ਪਾਸੇ ਹੋ ਜਾਓ ਸਾਰੇ, ਉਹ ਪਾਸੇ ਹੋ ਜਾਓ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਹੱਕ ਬਣ ਗਿਆ ਜੱਗੂ ਹੈ, ਉਹ ਦੂਜੇ ਪਾਸੇ ਰਾਹੁਲ। ਖੜਕਾ ਦੜਕਾ ਖੜਕਾ ਦੜਕਾ, ਮੈਂ ਸਮਾਪਤ ਹੋ ਗਿਆ। ਪੜੌਲ ਨੰਬਰ ਦੱਸੀ ਓਏ ਮਨੀ ਧੂੜ ਵਾਲਿਆ, ਨੰਬਰ ਦੱਸਿਓ ਮਨੀ ਧੂੜ ਵਾਲਿਆ। ਉਹ ਨਵੇਂ ਮੁੰਡਿਆਂ ਦੀ ਕੌਡੀ ਕਿਵੇਂ ਲੱਗੀ? ਪੜੌਲ ਦੇ ਸਾਢੇ ਸਤਾਰਾਂ, ਧਨੌਰੀ ਦੇ ਸਤਾਰਾਂ। ਅੱਧੇ ਨੰਬਰ ਤੇ ਪੜੌਲ ਦੀ ਟੀਮ ਇਹ ਮੁਕਾਬਲੇ ਚੋਂ ਜੇਤੂ ਰਹੀ ਹੈ। ਸਾਢੇ ਸਤਾਰਾਂ ਨੰਬਰ ਪੜੌਲ ਦੇ ਆ, ਧਨੌਰੀ ਦੇ ਨੰਬਰ ਸਤਾਰਾਂ ਨੇ। ਅੱਧੇ ਨੰਬਰ ਤੇ ਪੜੌਲ ਦੀ ਟੀਮ ਫਾਈਨਲ ਚ ਬਾਗੀ ਆ। ਉਹ
ਇਹ ਵੀ ਦੱਸ ਸੰਧੂਆ, ਇਹ ਉਹੀ ਬਨੂੜ ਵਾਲੇ ਆ, ਇਹ ਉਹੀ ਆ ਬਨੂੜ ਵਾਲੇ ਆ ਜਿਹੜੇ ਸਿਰਾ ਲਈ ਆਉਂਦੇ ਆ ਸੀਜ਼ਨ ਚ।
ਅੱਜ ਦਾ ਅੱਡੋ ਅੱਡ ਖੇਡੇ ਨੇ, ਅੱਜ ਅੱਡੋ ਅੱਡ ਖੇਡੇ ਨੇ, ਇਕੱਠੀ ਟੀਮ ਨਹੀਂ ਬਣਾਈ, ਫੇਰ ਵੀ ਕਹਿਰ ਕਰਤਾ ਚੋਬਰਾ ਨੇ, ਕਹਿਰ ਕਰਤਾ।
ਆਓ ਕਿਉਂਕਿ ਬਿੱਲ ਹੈ।